ਹਰ ਪੜ ਹਰ ਲਿਖ ਹਰ ਜਪ ਹਰ ਗਾਓ, ਹਰ ਭਉਜਲ ਪਾਰ ਉਤਾਰੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 669ਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਵਿੱਚ ਸ਼ੁਰੂ ਤੋਂ ਲੈ ਕੇ ਅੰਤ ਤੱਕ ਪ੍ਰਭੂ ਦੇ ਨਾਮ ਦੀ ਹੀ ਗੱਲ ਹੈ, ਨਾਮ ਦੀ ਹੀ ਚਰਚਾ ਹੈ। ਗੁਰੂ ਸਾਹਿਬ ਸਾਨੂੰ ਡੂੰਘੇ ਲੈ ਜਾਂਦੇ ਨੇ ਤੇ ਸਾਨੂੰ ਆਖਦੇ ਨੇ ਕਿ ਪ੍ਰਮਾਤਮਾ ਦਾ ਨਾਮ ਹੀ ਪੜ੍ਹੋ, ਨਾਮ ਹੀ ਲਿਖੋ, ਨਾਮ ਹੀ ਜਪੋ ਤੇ ਨਾਮ ਹੀ ਗਾਓ। ਇਹਦਾ ਮਤਲਬ ਕੀ ਨਹੀਂ ਹੈ? ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਵਾਹਿਗੁਰੂ ਬੋਲੀ ਜਾਈਏ, ਵਾਹਿਗੁਰੂ ਵਾਹਿਗੁਰੂ ਲਿਖੀ ਜਾਈਏ, ਵਾਹਿਗੁਰੂ ਵਾਹਿਗੁਰੂ ਜਪੀ ਜਾਈਏ, ਵਾਹਿਗੁਰੂ ਵਾਹਿਗੁਰੂ ਪੜ੍ਹੀ ਜਾਈਏ। ਇਹਦਾ ਮਤਲਬ ਗਹਿਰਾ ਹੈ, ਡੂੰਘਾ ਹੈ। ਇਸੇ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਚੌਥਾ। ਗੁਣ ਕਉ ਹਰ ਲਉ ਕਰ ਸੇਵਾ ਸਤਿਗੁਰ, ਇਵ ਹਰ ਹਰ ਨਾਮ ਧਿਆਈ। ਹਰ ਦਰਗਹਿ ਭਾਵੈ ਫਿਰ ਜਨਮ ਨ ਆਵੈ, ਹਰ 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 ਜੋਤ ਸਮਾਈ। ਗੁਰੂ ਰਾਮਦਾਸ ਸਾਹਿਬ ਸਾਨੂੰ ਹਦਾਇਤ ਕਰਦੇ ਹੋਏ ਕਹਿੰਦੇ, ਹੇ ਭਾਈ, ਗੁਣ ਕਹੋ ਹਰ ਲਹੋ, ਕਿ ਪਰਮਾਤਮਾ ਦੇ ਗੁਣ ਯਾਦ ਕਰਿਆ ਕਰ ਤੇ ਪਰਮਾਤਮਾ ਨੂੰ ਮਿਲਣ ਦਾ ਯਤਨ ਕਰਦਾ ਰਹਿ। ਕਰ ਸੇਵਾ ਸਤਿਗੁਰ, ਸਤਿਗੁਰੂ ਦੀ ਦੱਸੀ ਹੋਈ ਸੇਵਾ ਕਰਿਆ ਕਰ। ਇਵ ਹਰ ਹਰ ਨਾਮ ਧਿਆਈ, ਇਸ ਤਰੀਕੇ ਨਾਲ ਸਦਾ ਹਰੀ ਦਾ ਨਾਮ ਸਿਮਰਦਾ ਰਹਿ। ਜੇ ਇੰਜ ਕਰੇਗਾ ਤਾਂ ਸਿਮਰਨ ਦੀ ਬਰਕਤ ਦੇ ਨਾਲ ਤੂੰ ਪ੍ਰਮਾਤਮਾ ਦੀ ਦਰਗਾਹ ਵਿੱਚ ਪਸੰਦ ਆ ਜਾਏਗਾ, ਜਨਮ ਮਰਨ ਦੇ ਗੇੜ ਦੇ ਵਿੱਚੋਂ ਬਾਹਰ ਨਿਕਲ ਜਾਏਗਾ, ਪ੍ਰਮਾਤਮਾ ਦੀ ਜੋਤ ਵਿੱਚ ਸਦਾ ਲੀਨ ਰਹੇਗਾ। ਜਪ ਮਨ ਨਾਮ ਹਰੀ ਹੋਹੇ ਸਰਬ ਸੁਖੀ, ਹਰ ਜਸ ਊਚ ਸਭਨਾ ਤੇ ਉਪਰ, ਹਰ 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 ਸੇਵ ਛਡਾਈ। ਰਹਾਉ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਜਪਿਆ ਕਰ, ਹਰ ਥਾਂ ਸੁਖੀ ਰਹੇਗਾ। ਜੇ ਪਰਮਾਤਮਾ ਦਾ ਨਾਮ ਜਪਦਾ ਰਹੇਗਾ, ਹਰ ਥਾਂ ਸੁਖੀ ਰਹੇਗਾ। ਹਰ ਥਾਂ ਤੋਂ ਭਾਵ ਹਰ ਥਾਂ, ਹਰ ਹਾਲਤ। ਤੇਰੇ ਜੀਵਨ ਦੀਆਂ ਸਰੀਰਕ ਪਰਿਸਥਿਤੀਆਂ ਮਾਇਨੇ ਰੱਖਣੋਂ ਹਟ ਜਾਣਗੀਆਂ। ਇਹ ਨਹੀਂ ਹੋਊਗਾ ਕਿ ਤੇਰੇ ਜੀਵਨ ਦੀਆਂ ਸਰੀਰਕ ਪਰਿਸਥਿਤੀਆਂ ਤੇਰੀ ਮਾਨਸਿਕ ਅਵਸਥਾ ਨੂੰ ਡੁਲਾ ਸਕਣ। ਤੂੰ ਅਡੋਲ ਹੋ ਜਾਏਗਾ ਤਾਂ ਹਰ ਥਾਂ ਸੁਖੀ ਹੋ ਜਾਏਗਾ। ਜਪ ਮਨ ਨਾਮ ਹਰੀ ਹੋਏ ਸਰਬ ਸੁਖੀ। ਹਰ ਜਸ ਊਚ ਸਭਨਾ ਤੇ ਉੱਪਰ। ਪਰਮਾਤਮਾ ਦੀ ਸਿਫਤ ਸਲਾਹ ਬੜਾ ਸ੍ਰੇਸ਼ਟ ਕੰਮ ਹੈ, ਹੋਰ ਸਭ ਕੰਮਾਂ ਨਾਲੋਂ ਵਧੀਆ ਕੰਮ ਹੈ। ਪਰਮਾਤਮਾ ਦੀ ਸੇਵਾ ਭਗਤੀ ਕਰਦਾ ਰਹਿ, ਇਹ ਸੇਵਾ ਭਗਤੀ ਸਭ ਦੁੱਖਾਂ ਵਿਕਾਰਾਂ ਤੋਂ ਬਚਾ ਲੈਂਦੀ ਹੈ। ਹਰ ਕਿਰਪਾ ਨਿਧ ਕੀਨੀ ਗੁਰ ਭਗਤ ਹਰ ਦੀਨੀ, ਤਬ ਹਰ ਸਿਉ ਪ੍ਰੀਤ ਬਨ ਆਈ। ਬਹੁ ਚਿੰਤ ਵਿਸਾਰੀ ਹਰ ਨਾਮ ਉਰ ਧਾਰੀ, ਨਾਨਕ ਹਰ ਭਏ ਹੈ ਸਖਾਈ। ਪਰ ਹੇ ਭਾਈ, ਕਿਰਪਾ ਦੇ ਖਜ਼ਾਨੇ ਪ੍ਰਮਾਤਮਾ ਨੇ ਜਿਸ ਮਨੁੱਖ ਉੱਤੇ ਕਿਰਪਾ ਕੀਤੀ, ਉਹੀ ਮਨੁੱਖ ਗੁਰੂ ਦੇ ਲੜ ਲੱਗਿਆ ਤਾਂ ਗੁਰੂ ਨੇ ਉਸ ਮਨੁੱਖ ਨੂੰ ਪ੍ਰਮਾਤਮਾ ਦੀ ਭਗਤੀ ਦੀ ਦਾਤ ਬਖਸ਼ ਦਿੱਤੀ। ਗੁਰੂ ਨੇ ਉਸ ਮਨੁੱਖ ਨੂੰ ਸਮਝਾ ਦਿੱਤਾ ਤੇ ਸਿਖਾ ਦਿੱਤਾ ਕਿ ਪ੍ਰਮਾਤਮਾ ਦੀ ਭਗਤੀ ਕਿੰਜ ਕਰਨੀ ਹੈ। ਤਦੋਂ ਉਸ ਮਨੁੱਖ ਦਾ ਪ੍ਰੇਮ ਪ੍ਰਮਾਤਮਾ ਦੇ ਨਾਲ ਬਣ ਗਿਆ। ਹੇ ਨਾਨਕ, ਜਿਸ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ ਲਿਆ, ਉਸ ਨੇ ਦੁਨੀਆ ਵਾਲੀ ਹੋਰ ਬਹੁਤੀ ਚਿੰਤਾ ਭੁਲਾ ਲਈ। ਜਦੋਂ ਪ੍ਰਮਾਤਮਾ ਦਾ ਨਾਮ ਤੁਹਾਡੇ ਮਨ 'ਚ ਵਸ ਗਿਆ, ਪ੍ਰਭੂ ਦੀ ਯਾਦ ਤੁਹਾਡੇ ਹਿਰਦੇ ਵਿੱਚ ਘਰ ਕਰ ਗਈ, ਤਾਂ ਦੁਨਿਆਵੀ ਚਿੰਤਾਵਾਂ ਦੂਰ ਹੋ ਜਾਂਦੀਆਂ। ਪ੍ਰਮਾਤਮਾ ਤੁਹਾਡਾ ਸਾਥੀ ਮਿੱਤਰ ਬਣ ਜਾਂਦਾ ਹੈ। ਧਨਾਸਰੀ ਮਹਿਲਾ ਚੌਥਾ। ਹਰ ਪੜ੍ਹ ਹਰ ਲਿਖ ਹਰ ਜਪ ਹਰ ਗਾਓ, ਹਰ ਭਉਜਲ ਪਾਰ ਉਤਾਰੀ। ਮਨ ਬਚਨ ਹਿਰਦੈ ਧਿਆਏ ਹਰ, ਹੋਏ ਸੰਤੁਸ਼ਟ ਇਵ ਭਣ ਹਰਿ ਨਾਮ ਮੁਰਾਰੀ। ਗੁਰੂ ਸਾਹਿਬ ਕਹਿੰਦੇ ਕਿ ਹੇ ਭਾਈ, ਪਰਮਾਤਮਾ ਦਾ ਨਾਮ ਪੜ੍ਹਿਆ ਕਰ, ਨਾਮ ਹੀ ਲਿਖਦਾ ਰਹਿ, ਨਾਮ ਹੀ ਜਪਿਆ ਕਰ ਤੇ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਇਆ ਕਰ। ਪਰਮਾਤਮਾ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲੈਂਦਾ ਹੈ। ਹੇ ਭਾਈ, ਮਨ ਵਿੱਚ, ਹਿਰਦੇ ਵਿੱਚ, ਜੀਭ ਦੇ ਨਾਲ ਪਰਮਾਤਮਾ ਦਾ ਨਾਮ ਯਾਦ ਕਰਿਆ ਕਰ। ਸੰਤੋਖੀ ਹੋ ਕੇ ਇਸ ਤਰ੍ਹਾਂ ਪਰਮਾਤਮਾ ਦਾ ਨਾਮ ਉਚਾਰਿਆ ਕਰ। ਆਓ ਹੁਣ ਅਸੀਂ ਵਿਚਾਰੀਏ ਹਰ ਪੜ੍ਹ, ਹਰ ਲਿਖ, ਹਰ ਜਪ, ਹਰ ਗਾਓ। ਚਾਰ ਪ੍ਰਕਿਰਿਆਵਾਂ ਹੋ ਗਈਆਂ: ਪੜ੍ਹਨਾ ਹੈ, ਲਿਖਣਾ ਹੈ, ਜਪਣਾ ਹੈ ਤੇ ਗਾਉਣਾ ਹੈ। ਹਰ ਪੜ੍ਹ ਤੋਂ ਭਾਵ ਇੱਕ ਤੇ ਇਹ ਹੈ ਕਿ ਉਸ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਜਿਹੜੀ ਹੈ ਉਹ ਅਸੀਂ ਪੜ੍ਹੀਏ, ਗੁਰਬਾਣੀ ਪੜ੍ਹੀਏ, ਗੁਰੂਆਂ ਵੱਲੋਂ ਦਿੱਤੀਆਂ ਹੋਈਆਂ ਸਿੱਖਿਆਵਾਂ ਨੂੰ ਪੜ੍ਹੀਏ, ਭਾਵੇਂ ਉਹ ਕਿਸੇ ਵੀ ਮਾਧਿਅਮ ਦੇ ਰਾਹੀਂ ਉਪਲਬਧ ਹੋਵਣ। ਤੇ ਦੂਜੀ ਡੂੰਘੀ ਤੇ ਮਹੱਤਵਪੂਰਨ ਗੱਲ ਹੈ ਕਿ ਪਰਮਾਤਮਾ ਦੀ ਮੌਜੂਦਗੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਪੜ੍ਹੀਏ, ਅਸੀਂ ਆਪਣੇ ਮਨ ਨੂੰ ਪੜ੍ਹੀਏ, ਉਹਦੇ ਵਿੱਚ ਪਰਮਾਤਮਾ ਕਿੰਨਾ ਕੁ ਮੌਜੂਦ ਹੈ ਇਹ ਘੋਖਣ ਦੀ, ਪੜਤਾਲਣ ਦੀ ਕੋਸ਼ਿਸ਼ ਕਰੀਏ। ਅਸੀਂ ਆਪਣੀ ਸੋਚ ਨੂੰ, ਆਪਣੇ ਵਿਚਾਰਾਂ ਨੂੰ ਪੜ੍ਹੀਏ, ਕਿੱਦਾਂ ਦੇ ਹਾਲਾਤਾਂ 'ਚ ਅਸੀਂ ਕਿੱਦਾਂ ਦਾ ਮਹਿਸੂਸ ਕਰਦੇ ਹਾਂ, ਆਪਣੀ ਮਾਨਸਿਕ ਅਵਸਥਾ ਨੂੰ ਪੜ੍ਹੀਏ। ਅੱਗੇ ਲਿਖਣ ਦੀ ਗੱਲ ਆਉਂਦੀ ਹੈ। ਪਰਮਾਤਮਾ ਦੇ ਗੁਣਾਂ ਨੂੰ ਆਪਣੀ ਮਾਨਸਿਕਤਾ ਤੇ ਲਿਖੀਏ, ਪਰਮਾਤਮਾ ਦੀ ਯਾਦ ਨੂੰ ਆਪਣੇ ਮਨ ਦੇ ਵਿੱਚ ਉੱਕਰ ਲਈਏ ਇਸ ਤਰ੍ਹਾਂ ਕਿ ਹਰ ਵਕਤ ਉਹਦੀ ਯਾਦ ਦਾ ਅਹਿਸਾਸ, ਉਹਦੀ ਮੌਜੂਦਗੀ ਦਾ ਅਹਿਸਾਸ ਸਾਡੇ ਨਾਲ ਹੋਵੇ। ਕਿਸੇ ਵੀ ਵਕਤ ਅਸੀਂ ਆਪਣੇ ਆਪ ਨੂੰ ਪਰਮਾਤਮਾ ਤੋਂ ਵਾਂਝੇ ਨਾ ਜਾਣੀਏ। ਕਿਸੇ ਵੀ ਵਕਤ ਅਸੀਂ ਇਹ ਨਾ ਸੋਚੀਏ ਕਿ ਹੁਣ ਪਰਮਾਤਮਾ ਸਾਡੇ ਨਾਲ ਨਹੀਂ ਹੈ ਜਾਂ ਹੁਣ ਪਰਮਾਤਮਾ ਸਾਨੂੰ ਨਹੀਂ ਦੇਖ ਰਿਹਾ। ਸਾਡੀ ਜ਼ਿੰਦਗੀ ਦੇ ਪਲ ਪਲ ਤੇ ਉਹਦੀ ਨਜ਼ਰ ਹੈ। ਇਸ ਗੱਲ ਨੂੰ ਆਪਣੀ ਮਾਨਸਿਕਤਾ ਦੇ ਵਿੱਚ ਅਸੀਂ ਉੱਕਰ ਲਈਏ। ਹੁਣ ਇਹਦਾ ਫਾਇਦਾ ਕੀ ਹੋਣਾ? ਜ਼ਿੰਦਗੀ 'ਚ ਕਦੇ ਵੀ ਤੁਸੀਂ ਕੋਈ ਗਲਤ ਫੈਸਲਾ ਨਹੀਂ ਲਓਗੇ। ਜ਼ਿੰਦਗੀ ਦੇ ਜਿਸ ਮੋੜ ਤੇ ਤੁਹਾਡੇ ਮਨ 'ਚ ਇਹ ਖਿਆਲ ਆ ਰਿਹਾ ਹੋਇਆ ਕਿ ਮੈਂ ਇਹ ਕੰਮ ਕਰ ਲਾਂ, ਕਿਹੜਾ ਕੋਈ ਦੇਖ ਰਿਹਾ ਹੈ, ਉੱਥੇ ਤੁਹਾਨੂੰ ਨਾਲ ਦੀ ਨਾਲ ਹੀ ਇਹ ਖਿਆਲ ਆਉਣਾ ਕਿ ਉਹ ਦੇਖ ਰਿਹਾ ਹੈ। ਜੇ ਤੁਸੀਂ ਇਸ ਗੱਲ ਨੂੰ ਆਪਣੀ ਮਾਨਸਿਕਤਾ ਤੇ ਲਿਖਿਆ ਹੋਏਗਾ, ਪਰਮਾਤਮਾ ਦੇ ਨਾਮ ਨੂੰ, ਉਹਦੀ ਯਾਦ ਨੂੰ ਆਪਣੇ ਮਨ ਦੇ ਵਿੱਚ ਉਕਰਿਆ ਹੋਏਗਾ। ਹਰ ਜਪ, ਜਪਣ ਤੋਂ ਭਾਵ ਹੁੰਦਾ ਹੈ ਦੁਹਰਾਉਣਾ। ਹੁਣ ਅਸੀਂ ਕੀ ਦੁਹਰਾਈਏ? ਪਰਮਾਤਮਾ ਦੀ ਯਾਦ ਨੂੰ ਆਪਣੇ ਮਨ ਦੇ ਵਿੱਚ ਦੁਹਰਾਈਏ, ਵਾਰ-ਵਾਰ ਇਸ ਗੱਲ ਦਾ ਚੇਤਾ ਕਰੀਏ ਕਿ ਪਰਮਾਤਮਾ ਹਮੇਸ਼ਾ ਸਾਡੇ ਨਾਲ ਹੈ। ਪਰਮਾਤਮਾ ਇਸ ਸ੍ਰਿਸ਼ਟੀ ਦੇ ਕਣ-ਕਣ ਦੇ ਵਿੱਚ ਵਸਦਾ ਹੈ। ਪਰਮਾਤਮਾ ਦੀ ਵਡਮੁੱਲਤਾ ਨੂੰ ਦੁਹਰਾਈਏ ਕਿ ਕਿੰਨੀ ਵਿਸ਼ਾਲ ਸ਼ਕਤੀ ਹੈ ਉਹ ਜਿਹਨੇ ਇਹ ਇੰਨੀ ਵਿਸ਼ਾਲ ਸ੍ਰਿਸ਼ਟੀ ਬਣਾਤੀ, ਇੰਨੀ ਵਿਸ਼ਾਲ ਤੇ ਗੁੰਝਲਦਾਰ ਸ੍ਰਿਸ਼ਟੀ ਬਣਾਤੀ। ਇਸ ਗੱਲ ਨੂੰ ਆਪਣੇ ਮਨ 'ਚ ਦੁਹਰਾਈਏ। ਤੁਹਾਡੇ ਉੱਪਰ ਉਸ ਪਰਮਾਤਮਾ ਨੇ ਜੋ ਮਿਹਰਾਂ ਕੀਤੀਆਂ ਹੋਈਆਂ ਨੇ, ਤੁਹਾਨੂੰ ਇਹ ਸ਼ਖਸੀਅਤ ਦਿੱਤੀ ਹੈ, ਤੁਹਾਡੀ ਹੋਂਦ ਹੈ, ਉਸ ਹੋਂਦ ਨੂੰ ਕਾਇਮ ਰੱਖਣ ਦੇ ਲਈ ਤੁਹਾਨੂੰ ਵਸੀਲੇ ਦਿੱਤੇ ਹੈ। ਤੁਹਾਡਾ ਢਿੱਡ ਭਰਨ ਦੇ ਲਈ ਉਸ ਪਰਮਾਤਮਾ ਨੇ ਅਨਾਜ ਦਿੱਤਾ ਹੈ। ਤੁਹਾਨੂੰ ਸੁਰੱਖਿਅਤ ਰੱਖਣ ਦੇ ਲਈ ਪਰਮਾਤਮਾ ਨੇ ਛੱਤ ਦਿੱਤੀ ਹੈ। ਇਹਨਾਂ ਗੱਲਾਂ ਨੂੰ ਆਪਣੇ ਮਨ 'ਚ ਦੁਹਰਾਈਏ, ਉਹਦੀਆਂ ਨਿਆਮਤਾਂ ਨੂੰ ਆਪਣੇ ਮਨ ਦੇ ਵਿੱਚ ਦੁਹਰਾਈਏ ਤੇ ਹਰ ਗਾਓ, ਉਹਦੇ ਗੁਣਾਂ ਨੂੰ ਗਾਈਏ। ਗੁਰਬਾਣੀ ਪਰਮਾਤਮਾ ਦੀ ਸਿਫਤ ਸਲਾਹ ਨਾਲ, ਪਰਮਾਤਮਾ ਦੇ ਗੁਣਾਂ ਦੇ ਨਾਲ ਭਰਪੂਰ ਹੈ। ਗੁਰਬਾਣੀ ਨੂੰ ਗਾਈਏ। ਇਹ ਹੈ ਅਸਲ ਅਰਥ ਉਸ ਪਰਮਾਤਮਾ ਦੇ ਨਾਮ ਨੂੰ ਪੜ੍ਹਨ ਦਾ, ਲਿਖਣ ਦਾ, ਜਪਣ ਦਾ ਤੇ ਗਾਉਣ ਦਾ। ਇਸ ਤਰ੍ਹਾਂ ਤੁਸੀਂ ਪਰਮਾਤਮਾ ਦੇ ਨਾਮ ਨੂੰ ਆਪਣੇ ਜੀਵਨ ਦਾ ਅਨਿੱਖੜਵਾਂ ਅੰਗ ਬਣਾ ਸਕਦੇ ਹੋ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦੇ ਹੋ। ਹਰ ਭੌਜਲ ਪਾਰ ਉਤਾਰੀ, ਮਨ ਬਚਨ ਹਿਰਦੈ ਧਿਆਏ, ਹਰ ਹੋਏ ਸੰਤੁਸ਼ਟ, ਇਵ ਭਣ ਹਰ ਨਾਮ ਮੁਰਾਰੀ। ਮਨ ਦੇ ਵਿੱਚ, ਹਿਰਦੇ ਵਿੱਚ, ਜੀਭ ਨਾਲ ਪਰਮਾਤਮਾ ਦਾ ਨਾਮ ਯਾਦ ਕਰਿਆ ਕਰ। ਜਿਵੇਂ ਆਪਾਂ ਹੁਣੇ ਜਾਣਿਆ ਕਿ ਆਪਣੇ ਮਨ ਦੇ ਵਿੱਚ ਉਹਦੀ ਯਾਦ ਨੂੰ ਉੱਕਰ ਲਵੋ, ਜੀਭ ਦੇ ਨਾਲ ਉਸ ਪਰਮਾਤਮਾ ਦੇ ਗੁਣ ਗਾਓ, ਦੂਜਿਆਂ ਨਾਲ ਗੱਲਬਾਤ ਕਰਦੇ ਹੋਏ ਉਹਦੀ ਮੌਜੂਦਗੀ ਦਾ ਅਹਿਸਾਸ ਕਰੋ, ਪਰਮਾਤਮਾ ਬਾਰੇ ਗੱਲ ਕਰੋ, ਪਰਮਾਤਮਾ ਦੀਆਂ ਨਿਆਮਤਾਂ ਬਾਰੇ ਗੱਲ ਕਰੋ, ਪਰਮਾਤਮਾ ਵੱਲੋਂ ਬਣਾਈ ਇਸ ਸ੍ਰਿਸ਼ਟੀ ਬਾਰੇ ਗੱਲ ਕਰੋ। ਜੀਭ ਨਾਲ ਪਰਮਾਤਮਾ ਦਾ ਨਾਮ ਜਪੋ ਤੇ ਸੰਤੋਖੀ ਹੋ ਕੇ ਪਰਮਾਤਮਾ ਦਾ ਨਾਮ ਉਚਾਰਿਆ ਕਰੋ। ਪਰਮਾਤਮਾ ਦਾ ਨਾਮ ਜਪਣਾ ਤੁਹਾਡੇ ਲਈ ਮਜਬੂਰੀ ਨਹੀਂ ਹੋਣੀ ਚਾਹੀਦੀ ਕਿ ਕਿਸੇ ਨੇ ਕਿਹਾ ਸੀ ਤਾਂ ਜਪ ਰਹੇ ਹਾਂ, ਜਾਂ ਕਿਸੇ ਅਲਾਮਤ ਤੋਂ ਬਚਣ ਦੇ ਲਈ ਜਪ ਰਹੇ ਹਾਂ, ਜਾਂ ਕਿਸੇ ਚੀਜ਼ ਨੂੰ ਪਾਉਣ ਦੇ ਲਈ ਜਪ ਰਹੇ ਹਾਂ। ਸੰਤੋਖੀ ਹੋ ਕੇ ਜਪੋ, ਕਿਸੇ ਤਰ੍ਹਾਂ ਦਾ ਡਰ ਨਾ ਹੋਵੇ ਮਨ 'ਚ, ਕਿਸੇ ਤਰ੍ਹਾਂ ਦਾ ਲਾਲਚ ਨਾ ਹੋਵੇ ਮਨ 'ਚ। ਜਦੋਂ ਪਰਮਾਤਮਾ ਦਾ ਨਾਮ ਜਪੀਏ, ਭਾਵ ਪਰਮਾਤਮਾ ਦਾ ਨਾਮ ਕਿਸੇ ਡਰ ਪੱਖੋਂ ਨਹੀਂ ਜਪਣਾ, ਕਿਸੇ ਲਾਲਚ ਪੱਖੋਂ ਨਹੀਂ ਜਪਣਾ, ਉਹਦੀ ਵਡਮੁੱਲਤਾ ਕਰਕੇ ਜਪਣਾ ਹੈ। ਮਨ ਜਪੀਐ ਹਰ ਜਗਦੀਸ਼, ਮਿਲ ਸੰਗਤ ਸਾਧੂ ਮੀਤ।
ਸਦਾ ਆਨੰਦ ਹੋਵੈ ਦਿਨ ਰਾਤੀ, ਹਰ ਕੀਰਤ ਕਰ ਬਨਵਾਰੀ। ਰਹਾਉ। ਹੇ ਮਿੱਤਰ, ਗੁਰੂ ਦੀ ਸੰਗਤ ਵਿੱਚ ਮਿਲ ਕੇ ਜਗਤ ਦੇ ਮਾਲਕ ਹਰੀ ਦਾ ਨਾਮ ਮਨ ਵਿੱਚ ਜਪਣਾ ਚਾਹੀਦਾ ਹੈ। ਹੇ ਮਿੱਤਰ, ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਇਸ ਤਰ੍ਹਾਂ ਦਿਨ ਰਾਤ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਹਰ ਹਰ ਕਰੀ ਦ੍ਰਿਸ਼ਟ ਤਬ ਭਇਓ, ਮਨ ਉਦਮ ਹਰ ਹਰ ਨਾਮ ਜਪਿਓ, ਗਤ ਭਈ ਹਮਾਰੀ। ਜਨ ਨਾਨਕ ਕੀ ਪਤ ਰਾਖ ਮੇਰੇ ਸੁਆਮੀ, ਹਰ ਆਏ ਪਰਿਓ ਹੈ ਸ਼ਰਨ ਤੁਮਾਰੀ। ਹੇ ਭਾਈ, ਜਦੋਂ ਪ੍ਰਮਾਤਮਾ ਨੇ ਮਿਹਰ ਦੀ ਨਜ਼ਰ ਕੀਤੀ, ਤਦੋਂ ਮਨ ਦੇ ਵਿੱਚ ਉਦਮ ਪੈਦਾ ਹੋਇਆ, ਤਦੋਂ ਅਸੀਂ ਗੁਰੂ ਦੇ ਲੜ ਲੱਗੇ, ਤਦੋਂ ਅਸੀਂ ਗੁਰੂ ਦੀਆਂ ਸਿੱਖਿਆਵਾਂ ਨੂੰ ਪੜ੍ਹਿਆ, ਸੁਣਿਆ, ਸਮਝਿਆ ਤੇ ਪ੍ਰਮਾਤਮਾ ਦਾ ਨਾਮ ਜਪਿਆ ਤੇ ਸਾਡੀ ਆਤਮਿਕ ਅਵਸਥਾ ਉੱਚੀ ਬਣ ਗਈ। ਹੇ ਮੇਰੇ ਮਾਲਕ ਪ੍ਰਭੂ, ਆਪਣੇ ਦਾਸ ਨਾਨਕ ਦੀ ਇੱਜ਼ਤ ਰੱਖ। ਤੇਰਾ ਇਹ ਦਾਸ ਤੇਰੀ ਸ਼ਰਨ ਆ ਪਿਆ ਹੈ, ਇਹਨੂੰ ਨਾਮ ਜਪਣ ਦੀ ਦਾਤ ਬਖਸ਼। ਧਨਾਸਰੀ ਮਹਿਲਾ ਚੌਥਾ। 84 ਸਿੱਧ ਬੁੱਧ 33 ਕੋਟ ਮੁਨ ਜਨ ਸਭ ਚਾਹੈ, ਹਰ ਜੀਉ ਤੇਰੋ ਨਾਉ। ਗੁਰ ਪ੍ਰਸਾਦ ਕੋ ਵਿਰਲਾ ਪਾਵੈ, ਜਿਨ ਕੋ ਲਿਲਾਟ ਲਿਖਿਆ ਧੁਰ ਭਾਉ। ਹੇ ਪ੍ਰਭੂ, ਜੋਗ ਮਤ ਦੇ 84 ਆਗੂ, ਮਹਾਤਮਾ ਬੁੱਧ ਵਰਗੇ ਗਿਆਨਵਾਨ, 33 ਕਰੋੜ ਦੇਵਤੇ, ਅਨੇਕਾਂ ਰਿਸ਼ੀ ਮੁਨੀ, ਇਹ ਸਾਰੇ ਹੀ ਤੇਰਾ ਨਾਮ ਪ੍ਰਾਪਤ ਕਰਨਾ ਚਾਹੁੰਦੇ ਨੇ, ਪਰ ਕੋਈ ਵਿਰਲਾ ਮਨੁੱਖ ਹੀ ਗੁਰੂ ਦੀ ਕਿਰਪਾ ਨਾਲ ਇਹ ਦਾਤ ਹਾਸਲ ਕਰਦਾ ਹੈ। ਨਾਮ ਦੀ ਦਾਤ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਮੱਥੇ ਉੱਤੇ ਧੁਰ ਦਰਗਾਹ ਤੋਂ ਹਰ ਨਾਮ ਦਾ ਪ੍ਰੇਮ ਲਿਖਿਆ ਹੋਇਆ ਹੈ। ਜਪ ਮਨ ਰਾਮੈ ਨਾਮ, ਹਰ ਜਸ ਊਤਮ ਕਾਮ। ਜੋ ਗਾਵੈ ਸੁਣੈ ਤੇਰਾ ਜਸ ਸੁਆਮੀ, ਹਉ ਤਿਨ ਕੈ ਸਦ ਬਲਿਹਾਰੈ ਜਾਉ। ਰਹਾਉ। ਹੇ ਮਨ, ਪ੍ਰਮਾਤਮਾ ਦਾ ਨਾਮ ਹੀ ਜਪਿਆ ਕਰ। ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਸਭ ਤੋਂ ਸ੍ਰੇਸ਼ਟ ਕੰਮ ਹੈ। ਹੇ ਮਾਲਕ ਪ੍ਰਭੂ, ਜਿਹੜੇ ਮਨੁੱਖ ਤੇਰੀ ਸਿਫਤ ਸਲਾਹ ਗਾਉਂਦੇ ਨੇ, ਸੁਣਦੇ ਨੇ, ਮੈਂ ਉਹਨਾਂ ਤੋਂ ਸਦਾ ਕੁਰਬਾਨ ਜਾਂਦਾ ਹਾਂ। ਸ਼ਰਨਾਗਤ ਪ੍ਰਤਪਾਲਕ ਹਰ ਸੁਆਮੀ, ਜੋ ਤੁਮ ਦੇਹੋ ਸੋਈ ਹਉ ਪਾਓ।
ਦੀਨ ਦਿਆਲ ਕਿਰਪਾ ਕਰ ਦੀਜੈ, ਨਾਨਕ ਹਰ ਸਿਮਰਨ ਕਾ ਹੈ ਚਾਉ। ਹੇ ਸ਼ਰਨਾਗਤ ਪ੍ਰਤਪਾਲਕ, ਸ਼ਰਨ ਆਇਆਂ ਦੀ ਪਾਲਣਾ ਕਰਨ ਵਾਲੇ ਮਾਲਕ ਪ੍ਰਭੂ, ਮੈਂ ਤੇਰੇ ਦਰ ਤੋਂ ਉਹੀ ਕੁਝ ਲੈ ਸਕਦਾ ਹਾਂ ਜੋ ਤੂੰ ਆਪ ਦਿੰਦਾ ਹੈ। ਇਹ ਵੀ ਬੜੀ ਮਹੱਤਵਪੂਰਨ ਗੱਲ ਹੈ ਸਮਝਣ ਵਾਲੀ। ਮੰਗਣ ਨੂੰ ਅਸੀਂ ਜੋ ਮਰਜ਼ੀ ਉਸ ਪਰਮਾਤਮਾ ਤੋਂ ਮੰਗੀ ਜਾਈਏ, ਦੇਣਾ ਉਹਨੇ ਸਾਨੂੰ ਉਹੀ ਹੈ ਜੋ ਉਹਨੇ ਆਪਦੀ ਮਰਜ਼ੀ ਦੇ ਨਾਲ ਦੇਣਾ ਹੈ। ਉਹਦੀ ਮਰਜ਼ੀ ਤੋਂ ਉਲਟ ਅਸੀਂ ਕੁਝ ਵੀ ਹਾਸਲ ਨਹੀਂ ਕਰ ਸਕਦੇ, ਉਹਦੀ ਮਰਜ਼ੀ ਤੋਂ ਘੱਟ ਵੀ ਹਾਸਲ ਨਹੀਂ ਕਰ ਸਕਦੇ, ਵੱਧ ਵੀ ਹਾਸਲ ਨਹੀਂ ਕਰ ਸਕਦੇ। ਜਿੰਨਾ ਸਾਡੇ ਲਈ ਨਿਰਧਾਰਤ ਹੈ ਉਸ ਪਰਮਾਤਮਾ ਨੇ ਸਾਨੂੰ ਦੇ ਹੀ ਦੇਣਾ ਹੈ। ਉਹਦੇ ਤੋਂ ਮੰਗਣ ਦੀ ਵੀ ਲੋੜ ਨਹੀਂ ਪੈਂਦੀ ਤੇ ਬਹੁਤਾ ਮੰਗਣ ਦੇ ਨਾਲ ਬਹੁਤਾ ਮਿਲਦਾ ਵੀ ਨਹੀਂ। ਜੋ ਤੁਮ ਦੇਹੋ ਸੋਈ ਹੋ ਪਾਓ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਕਿਰਪਾ ਕਰਕੇ ਨਾਨਕ ਨੂੰ ਆਪਣੇ ਨਾਮ ਦੀ ਦਾਤ ਦੇ। ਨਾਨਕ ਨੂੰ ਤੇਰਾ ਨਾਮ ਸਿਮਰਨ ਦਾ ਚਾਅ ਹੈ। ਧਨਾਸਰੀ ਮਹਿਲਾ ਚੌਥਾ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ। ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੇ ਭਾਈ, ਸੇਵਕ ਤੇ ਸਿੱਖ ਸਾਰੇ ਹੀ ਗੁਰੂ ਦੇ ਦਰ ਤੇ ਪ੍ਰਭੂ ਦੀ ਪੂਜਾ ਭਗਤੀ ਕਰਨ ਆਉਂਦੇ ਹਨ ਤੇ ਪ੍ਰਮਾਤਮਾ ਦੀ ਸਿਫਤ ਸਲਾਹ ਨਾਲ ਭਰਪੂਰ ਸ੍ਰੇਸ਼ਟ ਗੁਰਬਾਣੀ ਗਾਉਂਦੇ ਹਨ। ਪਰ ਪ੍ਰਮਾਤਮਾ ਉਹਨਾਂ ਮਨੁੱਖਾਂ ਦਾ ਬਾਣੀ ਗਾਉਣਾ ਤੇ ਸੁਣਨਾ ਕਬੂਲ ਕਰਦਾ ਹੈ ਜਿਨ੍ਹਾਂ ਗੁਰੂ ਦੇ ਹੁਕਮ ਨੂੰ ਬਿਲਕੁਲ ਸਹੀ ਜਾਣ ਕੇ ਉਸ ਉੱਤੇ ਅਮਲ ਕੀਤਾ। ਪਿੱਛੇ ਜਿਹੇ ਹੀ ਆਪਾਂ ਗੁਰੂ ਦੇ ਹੁਕਮ ਤੇ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਫਰਕ ਜਾਣ ਕੇ ਹਟੇ ਹਾਂ। ਗੁਰੂ ਦਾ ਹੁਕਮ ਸਾਨੂੰ ਗੁਰਬਾਣੀ ਦੇ ਵਿੱਚ ਮਿਲ ਜਾਂਦਾ ਹੈ। ਜੇ ਤਾਂ ਅਸੀਂ ਨਿਯਮਤ ਤੌਰ ਤੇ ਗੁਰੂ ਘਰ ਜਾਂਦੇ ਹਾਂ, ਗੁਰਬਾਣੀ ਨੂੰ ਸੁਣਦੇ ਹਾਂ ਤੇ ਉਹਨੂੰ ਉੱਥੇ ਹੀ ਛੱਡ ਆਉਂਦੇ ਹਾਂ, ਵਾਪਸ ਆ ਕੇ ਆਪਣੇ ਜੀਵਨ ਦੇ ਵਿੱਚ ਰੁੱਝੇ ਰਹਿੰਦੇ ਹਾਂ, ਨਾ ਸਾਨੂੰ ਗੁਰਬਾਣੀ ਦਾ ਖਿਆਲ ਆਉਂਦਾ, ਨਾ ਸਾਨੂੰ ਪਰਮਾਤਮਾ ਦਾ ਖਿਆਲ ਆਉਂਦਾ। ਜੇ ਇੰਜ ਹੈ ਤਾਂ ਅਸੀਂ ਕੋਈ ਫਾਇਦਾ ਨਹੀਂ ਖੱਟ ਰਹੇ, ਅਸੀਂ ਕੋਈ ਲਾਭ ਨਹੀਂ ਖੱਟ ਰਹੇ। ਸਾਡਾ ਗੁਰਬਾਣੀ ਨੂੰ ਸੁਣਨਾ ਤੇ ਗਾਉਣਾ ਕਬੂਲ ਨਹੀਂ ਹੋ ਰਿਹਾ।
ਜੇ ਅਸੀਂ ਗੁਰਬਾਣੀ ਦੇ ਭਾਵ ਨੂੰ ਹਿਰਦੇ ਤੇ ਵਸਾ ਲੈਂਦੇ ਹਾਂ, ਗੁਰਬਾਣੀ ਦੇ ਵਿੱਚ ਲਿਖਿਆ ਕੀ ਹੈ, ਗੁਰੂ ਦਾ ਹੁਕਮ ਕੀ ਹੈ, ਗੁਰੂ ਸਾਨੂੰ ਗੁਰਬਾਣੀ ਦੀਆਂ ਪੰਕਤੀਆਂ ਰਾਹੀਂ ਕੀ ਕੀ ਹੁਕਮ ਕਰਦਾ, ਹਦਾਇਤਾਂ ਕਰਦਾ, ਉਹਨਾਂ ਹਦਾਇਤਾਂ ਨੂੰ ਮੰਨ ਲੈਂਦੇ ਹਾਂ, ਆਪਣੇ ਜੀਵਨ ਦੇ ਵਿੱਚ ਅਪਣਾ ਲੈਂਦੇ ਹਾਂ, ਤਾਂ ਸਾਡਾ ਗੁਰਬਾਣੀ ਨੂੰ ਸੁਣਨਾ ਤੇ ਗਾਉਣਾ ਕਬੂਲ ਹੁੰਦਾ। ਬੋਲੋ ਭਾਈ ਹਰ ਕੀਰਤ ਹਰ ਭਵ ਜਲ ਤੀਰਥ, ਹਰ ਦਰ ਤਿਨ ਕੀ ਊਤਮ ਬਾਤ ਹੈ। ਸੰਤੋ ਹਰ ਕਥਾ ਜਿਨ ਜਨ ਹੋ ਜਾਨੀ ਰਹਾਉ। ਹੇ ਭਾਈ, ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਲੇ ਗੁਰੂ ਤੀਰਥ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰੋ। ਪ੍ਰਮਾਤਮਾ ਦੇ ਦਰ ਤੇ ਉਹਨਾਂ ਮਨੁੱਖਾਂ ਦੀ ਚੰਗੀ ਸ਼ੋਭਾ ਹੁੰਦੀ ਹੈ ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਦੀ ਸਿਫਤ ਸਲਾਹ ਨਾਲ ਡੂੰਘੀ ਸਾਂਝ ਪਾਈ ਹੈ। ਆਪੇ ਗੁਰ ਚੇਲਾ ਹੈ ਆਪੇ, ਆਪੇ ਹਰ ਪ੍ਰਭ ਚੋਜ ਵਿਡਾਨੀ। ਜਨ ਨਾਨਕ ਆਪ ਮਿਲਾਏ ਸੋਈ ਹਰ ਮਿਲਸੀ, ਅਵਰ ਸਭ ਤਿਆਗ ਓਹਾ ਹਰ ਭਾਨੀ। ਪ੍ਰਭੂ ਆਪ ਹੀ ਗੁਰੂ ਹੈ, ਆਪ ਹੀ ਸਿੱਖ ਹੈ, ਆਪ ਹੀ ਅਚਰਜ ਤਮਾਸ਼ੇ ਕਰਨ ਵਾਲਾ ਹੈ। ਹੇ ਦਾਸ ਨਾਨਕ, ਉਹੀ ਮਨੁੱਖ ਪ੍ਰਮਾਤਮਾ ਨੂੰ ਮਿਲ ਸਕਦਾ ਹੈ ਜਿਸ ਨੂੰ ਪ੍ਰਮਾਤਮਾ ਆਪ ਆਪਣੇ ਨਾਲ ਮਿਲਾਉਂਦਾ ਹੈ। ਹੇ ਭਾਈ, ਹੋਰ ਸਾਰਾ ਆਸਰਾ ਪਰਨਾ ਛੱਡ ਗੁਰੂ ਦੀ ਆਗਿਆ ਦੇ ਵਿੱਚ ਤੁਰ ਤੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਿਆ ਕਰ। ਪ੍ਰਭੂ ਨੂੰ ਉਹ ਸਿਫਤ ਸਲਾਹ ਹੀ ਪਿਆਰੀ ਲੱਗਦੀ ਹੈ। ਧਨਾਸਰੀ ਮਹਿਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਹੇ ਮੇਰੀ ਜਿੰਦੇ, ਜਿਹੜਾ ਹਰੀ ਸਾਰੀਆਂ ਕਾਮਨਾਵਾਂ ਪੂਰੀਆਂ ਕਰਨ ਵਾਲਾ ਹੈ, ਸਾਰੇ ਸੁੱਖ ਦੇਣ ਵਾਲਾ ਹੈ, ਜਿਸ ਦੇ ਵਸ ਵਿੱਚ ਕਾਮਧੇਨ ਹੈ, ਜੋ ਕਿ ਸਵਰਗ ਦੇ ਵਿੱਚ ਰਹਿਣ ਵਾਲੀ ਇੱਕ ਗਾਂ ਮੰਨੀ ਗਈ ਹੈ, ਉਸ ਅਜਿਹੀ ਸਮਰੱਥਾ ਵਾਲੇ ਪਰਮਾਤਮਾ ਦਾ ਸਿਮਰਨ ਕਰਨਾ ਚਾਹੀਦਾ ਹੈ। ਮੇਰੇ ਮਨ, ਜਦੋਂ ਤੂੰ ਪਰਮਾਤਮਾ ਦਾ ਸਿਮਰਨ ਕਰੇਗਾ ਤਦੋਂ ਸਾਰੇ ਸੁੱਖ ਹਾਸਲ ਕਰ ਲਏਗਾ। ਜਪ ਮਨ ਸਤ ਨਾਮ ਸਦਾ ਸਤ ਨਾਮ, ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਹੇ ਮਨ, ਸਦਾ ਥਿਰ ਪ੍ਰਭੂ ਦਾ ਨਾਮ ਸਦਾ ਜਪਿਆ ਕਰ। ਹੇ ਭਾਈ, ਸਰਬ ਵਿਆਪਕ ਨਿਰਲੇਪ ਹਰੀ ਦਾ ਸਦਾ ਧਿਆਨ ਧਰਨਾ ਚਾਹੀਦਾ ਹੈ। ਇਸ ਤਰ੍ਹਾਂ ਲੋਕ ਪਰਲੋਕ ਵਿੱਚ ਇੱਜ਼ਤ ਖੱਟ ਲਈਦੀ ਹੈ। ਜਾਂ ਹਰ ਸਿਮਰਨ ਭਇਆ ਤਹਾਂ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਏ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਹੇ ਭਾਈ, ਜਿਸ ਹਿਰਦੇ ਵਿੱਚ ਪਰਮਾਤਮਾ ਦੀ ਭਗਤੀ ਹੁੰਦੀ ਹੈ, ਉਸ ਵਿੱਚੋਂ ਹਰੇਕ ਕਿਸਮ ਦਾ ਝਗੜਾ ਬਖੇੜਾ ਚਾਲੇ ਪਾ ਜਾਂਦਾ ਹੈ। ਦੁਨਿਆਵੀ ਮੋਹ ਤੋਂ ਉਹਦਾ ਛੁਟਕਾਰਾ ਹੋ ਜਾਂਦਾ ਹੈ। ਇਸ ਛੁਟਕਾਰੇ ਦੇ ਕਾਰਨ ਕਿਸੇ ਤਰ੍ਹਾਂ ਦਾ ਝਗੜਾ ਕਲੇਸ਼ ਉਹਦੇ ਮਨ 'ਚ ਨਹੀਂ ਰਹਿ ਜਾਂਦਾ। ਫਿਰ ਵੀ ਗੱਲ ਇਹ ਹੈ ਕਿ ਵੱਡੇ ਭਾਗਾਂ ਨਾਲ ਹੀ ਪ੍ਰਮਾਤਮਾ ਦਾ ਭਜਨ ਹੋ ਸਕਦਾ ਹੈ। ਹੇ ਭਾਈ, ਦਾਸ ਨਾਨਕ ਨੂੰ ਤਾਂ ਗੁਰੂ ਨੇ ਇਹ ਸਮਝ ਬਖਸ਼ੀ ਹੈ ਕਿ ਪ੍ਰਮਾਤਮਾ ਦਾ ਨਾਮ ਜਪ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 669ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਪ੍ਰਮੁੱਖ ਤੌਰ ਤੇ ਪ੍ਰਮਾਤਮਾ ਦੇ ਨਾਮ ਨੂੰ ਕਿੰਜ ਪੜ੍ਹਨਾ ਹੈ, ਕਿੰਜ ਲਿਖਣਾ ਹੈ, ਕਿੰਜ ਜਪਣਾ ਹੈ ਤੇ ਕਿੰਜ ਗਾਉਣਾ ਹੈ, ਇਹਨਾਂ ਚਾਰ ਪ੍ਰਕਿਰਿਆਵਾਂ ਦਾ ਅਰਥ ਕੀ ਹੈ, ਇਹ ਜਾਣਿਆ। ਜੇ ਇਹ ਸਿੱਖਿਆ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ ਤੇ ਪ੍ਰਮਾਤਮਾ ਸਾਡੇ ਜੀਵਨ ਦਾ ਅਨਿੱਖੜਵਾਂ ਅੰਗ ਬਣ ਸਕਦਾ ਹੈ। ਇਸ ਗੱਲ ਨੂੰ ਚੇਤੇ ਵਿੱਚ ਰੱਖੀਏ। ਦੂਸਰਾ ਇਹ ਕਿ ਜੋ ਸਾਡੇ ਲਈ ਨਿਰਧਾਰਤ ਹੈ, ਪ੍ਰਮਾਤਮਾ ਨੇ ਸਾਨੂੰ ਬਖਸ਼ ਹੀ ਦੇਣਾ ਹੈ, ਸਾਡੇ ਮੰਗੇ ਤੋਂ ਬਿਨਾਂ ਹੀ। ਸਾਡੇ ਦਿਲ ਦੀਆਂ ਸਾਡੀਆਂ ਕਾਮਨਾਵਾਂ ਨੂੰ ਉਹ ਆਪ ਜਾਣਦਾ ਹੈ, ਖੁਦ ਜਾਣੀ ਜਾਣ ਹੈ, ਖੁਦ ਹੀ ਪੂਰੀਆਂ ਕਰਨ ਵਾਲਾ ਹੈ। ਉਹਦੀਆਂ ਬਖਸ਼ੀਆਂ ਨਿਆਮਤਾਂ ਨੂੰ ਚੇਤੇ ਵਿੱਚ ਰੱਖਦੇ ਹੋਏ ਸਦਾ ਉਸ ਪਰਮਾਤਮਾ ਦੇ ਸ਼ੁਕਰਗੁਜ਼ਾਰ ਰਹੀਏ। ਇੱਥੇ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।